ਮੋਦੀ ਕੁੱਤਾ ਮੁਰਦਾਬਾਦ, arvind khna ਮੁਰਦਾਬਾਦ।
kisan union ਇੱਕ ਸਾਈਡ ਤੇ ਖੜ ਕੇ ਪ੍ਰੋਟੈਸਟ ਕਰ ਰਹੀ ਆ, ਪਰ ਉਹਨਾਂ ਦੇ ਸਵਾਲਾਂ ਦੇ ਜਵਾਬਾਂ ਤੋਂ arvind khna ਜੀ ਭੱਜਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਸਾਨਾਂ ਦੇ ਸਵਾਲਾਂ ਦਾ ਇੱਕ ਦਾ ਵੀ ਨਹੀਂ ਜਵਾਬ ਦਿੱਤਾ, ਉਹ ਚੱਲਦੇ ਬਣੇ। ਤੇ
ਉਹ ਵਿਰੋਧ ਕਰ ਰਹੇ ਨੇ ਜੋ ਲੋਕ, ਉਹਨਾਂ ਨੂੰ ਅਸੀਂ ਕਿਸਾਨ ਨਹੀਂ ਮੰਨਦੇ।
ਜੇ ਦਿੱਲੀ ਇਹਨਾਂ ਦੀ ਆ ਤਾਂ ਇਹ ਸੇਵਾ ਸਿੰਘ ਦਾ ਪਿੰਡ ਵੀ ਸਾਡਾ ਗਾ, ਫਿਰ ਸਾਡੇ ਪਿੰਡ ਕੀ ਬੜੇਵੇਂ ਲੈਣ ਆਉਂਦੇ ਆ ਇਹ? ਸਾਡੇ ਪਿੰਡ ਕੀ ਕਰਨ ਆਉਂਦੇ ਆ ਇਹ? ਜਦੋਂ ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ ਇਹਨਾਂ ਨੇ, ਫਿਰ ਸਾਡੇ ਪਿੰਡ ਕੀ ਕਰਨ ਆਉਂਦੇ ਆ? ਕਾਹਦੇ ਵਾਸਤੇ ਡਟ ਕੇ ਵਿਰੋਧ ਕਰਾਂਗੇ? ਸਾਡਾ ਪਿੰਡ ਹੈਗਾ। ਫੌਜੀ ਦਾ ਮੁੰਡਾ ਮਾਰਿਆ ਹੈਗਾ ਗੋਲੀ ਮਾਰ ਕੇ ਸਾਡੇ ਸਾਹਮਣੇ ਇਹਨਾਂ ਨੇ ਖਨੌਰੀ ਬਾਰਡਰ ਤੇ, ਅਸੀਂ ਆਪ ਚੱਕਿਆ ਗਾ। ਬਿਲਕੁਲ ਨਹੀਂ ਵੜਨ ਦੇਣਾ, ਕਿਰਪਾ ਕਰਕੇ ਸਾਡੇ ਪਿੰਡ ਚ ਨਾ ਆਉਣ।
ਵਾਲਾ ਵਿੱਚ ਜੋ BJP ਦਾ ਵਿਰੋਧ ਕਰਨ ਲਈ ਕਿਸਾਨ ਜਥੇਬੰਦੀਆਂ ਖੜੀਆਂ ਨੇ ਤੇ ਕਿਸਾਨ ਭਰਾਵਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਇੱਥੇ ਤੁਸੀਂ ਇਹ ਇਕੱਠ ਕਰਿਆ, ਕਾਹਦੇ ਵਿਵਾਦ ਕਰਿਆ ਜੀ?
ਇਹ ਭਾਜਪਾ ਦਾ ਲੀਡਰ ਰਵਿੰਦਰ ਖੰਨਾ ਆ ਰਿਹਾ ਜੀ ਇੱਥੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਵੋਟਾਂ ਮੰਗਣ ਵਾਸਤੇ।
ਠੀਕ ਹੈ। ਹਾਂ,
ਜਦੋਂ ਦਿੱਲੀ ਕਿਸਾਨ ਜਾਂਦੇ ਜੀ ਹੱਕ ਮੰਗਣ ਵਾਸਤੇ, 700 ਕਿਸਾਨਾਂ ਦੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਹੈ, ਉੱਥੇ ਫੌਜ ਲਾਤੀ, ਬੈਰੀਕੇਡ ਲਾਤੇ, ਉਦੋਂ ਸਾਨੂੰ ਤਾਂ ਦਿੱਲੀ ਜਾਣ ਨਹੀਂ ਦਿੱਤਾ। ਹੁਣ ਦੇਖੋ ਪ੍ਰਸ਼ਾਸਨ ਕਿੰਨਾ ਖੜਾ ਗਾ, ਧੱਕੇ ਨਾਲ ਸਾਡੇ ਪਿੰਡ ਦੇ ਵਿੱਚ ਵੜ ਰਹੇ ਨੇ ਵੋਟਾਂ ਮੰਗਣ ਵਾਸਤੇ। ਸ਼ਹੀਦ ਦਾ ਪਿੰਡ ਆ, ਜੇ ਦਿੱਲੀ ਇਹਨਾਂ ਦੀ ਆ ਤਾਂ ਇਹ ਸੇਵਾ ਸਿੰਘ ਦਾ ਪਿੰਡ ਵੀ ਸਾਡਾ ਗਾ, ਫਿਰ ਸਾਡੇ ਪਿੰਡ ਕੀ ਬੜੇਵੇਂ ਲੈਣ ਆਉਂਦੇ ਆ ਇਹ? ਸਾਡੇ ਪਿੰਡ ਕੀ ਕਰਨ ਆਉਂਦੇ ਆ ਇਹ? ਜਦੋਂ ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ ਇਹਨਾਂ ਨੇ, ਫਿਰ ਸਾਡੇ ਪਿੰਡ ਕੀ ਕਰਨ ਆਉਂਦੇ ਆ? ਕਾਹਦੇ ਵਾਸਤੇ ਆਉਂਦੇ ਆ ਸਾਡੇ ਪਿੰਡ? ਜਦੋਂ ਅਸੀਂ ਦਿੱਲੀ ਜਾਣ ਵਾਸਤੇ ਇਹਨਾਂ ਨੂੰ ਬੁਰੇ ਲੱਗਦੇ ਸੀ, ਅੱਜ ਅਸੀਂ ਇਹਨਾਂ ਨੂੰ ਚੰਗੇ ਲੱਗਣ ਲੱਗ ਗਏ ਵੋਟਾਂ ਮੰਗਣ ਵਾਸਤੇ।
ਜਿਹੜੀ ਇਹ ਕਾਲ ਦਿੱਤੀ ਗਈ ਹੈ BJP ਦੀ ਵਰਕਰਾਂ ਦੀ ਮੀਟਿੰਗ, ਇਹ ਕਿੱਥੋਂ ਦੇ ਨੇ ਇਹ ਵਰਕਰ?
ਇਹ ਪਿੰਡ ਦੇ ਨੇ, ਦੋ ਚਾਰ ਹੁੰਦੇ ਨੇ ਬਕਾਊ ਮਾਲ ਮਰੀਆਂ ਜ਼ਮੀਰਾਂ ਵਾਲੇ।
ਹਾਂ, ਨਹੀਂ ਬਾਹਰਲੇ ਪਿੰਡਾਂ ਦਾ ਦੂਜੇ ਪਿੰਡ 'ਚ ਕੀ ਕੰਮ ਆਗਾ? ਤੇ ਸਾਡੇ ਨਾਲ ਇੱਥੇ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਅੰਕਲ ਜੀ ਤੁਸੀਂ ਜਿਹੜਾ ਇਹ ਇਕੱਠ ਕੀਤਾ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ?
ਇਹ ਭਾਜਪਾ ਦੇ ਵਿਰੋਧ ਵਿੱਚ ਸਾਡਾ ਸੰਯੁਕਤ ਮੋਰਚਾ ਦਾ ਸਾਡੀ ਕਾਲ ਆਈ ਆ ਪੰਜਾਬ ਦੀ, ਉੱਥੋਂ ਸਾਨੂੰ ਕਾਲ ਆਈ ਆ ਵੀ ਆਪਾਂ ਭਾਜਪਾ ਦਾ ਵਿਰੋਧ ਕਰਨਾ, ਸ਼ਾਂਤਮਈ ਕਰਨਾ, ਵੀ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਵੀ ਉਹਨੇ ਕਾਲੀਆਂ ਝੰਡੇ ਦਿਖਾਉਣੀਆਂ, ਕਿਸਾਨ ਜਿਹੜੇ ਝੰਡੇ ਦਿਖਾਉਣੇ ਆ, ਸਵਾਲ ਤੇ ਜਵਾਬਾਂ, ਉਹਨੂੰ ਸਵਾਲ ਕਰਕੇ ਜਵਾਬ ਲੈਣੇ ਉਹਨਾਂ ਤੋਂ, ਤੇ ਜਵਾਬ ਲੈ ਕੇ ਉਹਨਾਂ ਤੋਂ ਫਿਰ ਜਦ ਜਿਹੜੇ ਆਪਣਾ ਕਿਸਾਨ ਸ਼ਹੀਦ ਹੋਏ ਆ ਵੀ ਉਹ ਕਿਉਂ ਗਏ, ਕਿੱਲ ਕਿਉਂ ਗੱਡੇ ਗਏ ਹਰਿਆਣਾ ਸੜਕਾਂ ਤੇ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। arvind khna ਜੀ ਕੋਲ ਕਿਸਾਨ ਯੂਨੀਅਨ ਦੇ ਜਿਹੜੇ ਵਰਕਰ ਸੀ ਇੱਥੇ ਧਰਨਾ ਲਾ ਰਹੇ ਸੀ, ਉਹਨਾਂ ਸਵਾਲਾਂ ਦੇ ਉਹਨਾਂ ਕੋਲੇ ਜਵਾਬ ਨਹੀਂ ਸੀ। ਉਹ ਇੱਥੋਂ ਰੈਲੀ ਦਾ ਸੰਬੋਧਨ ਕਰਕੇ ਚਲੇ ਗਏ ਨੇ ਤੇ ਕਿਸਾਨ ਯੂਨੀਅਨ ਇੱਕ ਸਾਈਡ ਤੇ ਖੜ ਕੇ ਪ੍ਰੋਟੈਸਟ ਕਰ ਰਹੀ ਆ, ਪਰ ਉਹਨਾਂ ਦੇ ਸਵਾਲਾਂ ਦੇ ਜਵਾਬਾਂ ਤੋਂ arvind khna ਜੀ ਭੱਜਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਸਾਨਾਂ ਦੇ ਸਵਾਲਾਂ ਦਾ ਇੱਕ ਦਾ ਵੀ ਨਹੀਂ ਜਵਾਬ ਦਿੱਤਾ, ਉਹ ਚੱਲਦੇ ਬਣੇ। ਤੇ ਕਿਸਾਨ ਯੂਨੀਅਨ ਲਗਾਤਾਰ ਪ੍ਰੋਟੈਸਟ ਕਰ ਰਹੀ ਹੈ, ਪਰ arvind khna ਜੀ ਨੇ ਉਹਨਾਂ ਨੂੰ ਇੱਕ ਸਵਾਲ ਦਾ ਜਵਾਬ ਨਹੀਂ ਦਿੱਤਾ।
ਮੁਰਦਾਬਾਦ, ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ।
ਤੇ BJP ਦੇ ਵਲੰਟੀਅਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਜਿਹੜਾ ਇਹ ਤੁਸੀਂ ਪ੍ਰੋਗਰਾਮ ਦਿੱਤਾ ਸੀ, ਕਾਹਦੇ ਵਿਵਾਦ ਦਿੱਤਾ ਸੀ ਇਹ?
ਸਭਾ ਹਲਕਾ ਸੰਗਰੂਰ ਤੋਂ ਕੈਂਡੀਡੇਟ ਨੇ ਸ੍ਰੀ arvind khna ਜੀ ਪਹੁੰਚੇ ਨੇ, ਉਹਨਾਂ ਦੇ ਪਹੁੰਚਣ ਦੇ ਸੰਬੰਧ ਦੇ ਵਿੱਚ ਇੱਥੇ ਇਕੱਠ ਰੱਖਿਆ ਗਿਆ।
ਠੀਕ ਹੈ। ਜਿਹੜਾ ਰਸਤੇ ਵਿੱਚ ਕਿਸਾਨਾਂ ਦੁਆਰਾ ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਉਹ ਵਿਰੋਧ ਕਰ ਰਹੇ ਨੇ ਜੋ ਲੋਕ, ਉਹਨਾਂ ਨੂੰ ਅਸੀਂ ਕਿਸਾਨ ਨਹੀਂ ਮੰਨਦੇ। ਅਸੀਂ ਕਿਸਾਨ ਉਸ ਕਿਰਤੀ ਮਜ਼ਦੂਰ, ਉਹ ਕਿਰਤੀ ਕਿਸਾਨ ਜੋ ਖੇਤਾਂ ਦੇ ਵਿੱਚ ਹਲ ਵਾਹ ਰਹੇ ਨੇ, ਆਪਣੀ ਕਮਾਈ ਕਰ ਰਹੇ ਨੇ, ਉਹ ਲੋਕ ਨੇ। ਕੁਝ ਕੁ ਲੋਕ ਹੁੰਦੇ ਨੇ ਜੋ ਇਸ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਨਹੀਂ, ਕਿਸਾਨਾਂ ਦਾ ਇੱਕ ਸਵਾਲ ਸੀ, ਜਦੋਂ ਅਸੀਂ ਦਿੱਲੀ ਜਾ ਰਹੇ ਸੀ ਤਾਂ ਸਾਨੂੰ BJP ਸਰਕਾਰ ਨੇ ਉੱਥੇ ਰੋਕਿਆ ਹੈਗਾ, ਕਿੱਲ ਲਾ ਕੇ ਰੋਕਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਉਹ ਪੰਜਾਬ ਦੇ ਕਿਸੇ ਵੀ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਾਂ ਲੀਡਰ ਸਾਹਿਬਾਨ ਦਾ ਕਸੂਰ ਹੋਵੇ ਫਿਰ ਤਾਂ ਅਸੀਂ ਮੰਨ ਸਕਦੇ ਹਾਂ, ਉਹ ਤਾਂ ਹਰਿਆਣੇ ਦੀ ਸਰਕਾਰ ਆ।
ਨਹੀਂ, ਹਰਿਆਣਾ ਸਰਕਾਰ ਨੂੰ BJP ਸਰਕਾਰ ਨੇ ਖੱਟੜ ਸਾਹਿਬ ਨੂੰ ਕਹਿ ਕੇ ਗੋਲੀਆਂ ਚਲਵਾਈਆਂ ਗਈਆਂ, ਸ਼ੁਭਕਰਨ ਨੂੰ ਮਾਰਿਆ ਗਿਆ।
ਹਰਿਆਣੇ ਨਹੀਂ, ਇਹ ਕੁਛ ਨਹੀਂ, ਕੋਈ ਗੋਲੀ ਨਹੀਂ ਚੱਲੀ, ਕੋਈ ਸਰਕਾਰ ਦਾ ਵਿਰੋਧੀ ਨਹੀਂ। ਜੇ ਮਾਰਨੇ ਹੁੰਦੇ, ਇਤਨਾ ਵੱਡਾ ਕਿਸਾਨੀ ਅੰਦੋਲਨ ਸੀ ਪਹਿਲਾਂ, ਉਦੋਂ ਵੀ ਨਰਿੰਦਰ ਭਾਈ ਮੋਦੀ ਦਾ ਹੁਕਮ ਸੀਗਾ। ਅਸੀਂ ਇਸ ਪਿੰਡ ਦੇ ਨਗਰ ਦੇ ਰਹਿਣ ਵਾਲੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਨੂੰ ਵੀ ਇਹੀ ਕਿਹਾ ਗਿਆ ਸੀ।
ਇੱਕ ਜਿਹੜਾ BJP ਵਰਕਰ ਉਮੀਦਵਾਰ ਫਰੀਦਕੋਟ ਤੋਂ ਨੇ, ਉਹਨਾਂ ਦਾ ਜਿਹੜਾ ਵਿਵਾਦਿਤ ਬਿਆਨ ਆ ਰਿਹਾ ਵੀ ਅਸੀਂ ਕਿਸਾਨਾਂ ਨੂੰ 2 ਤਰੀਕ ਨੂੰ ਦੇਖਾਂਗੇ, ਉਹਦੇ ਬਾਰੇ ਕੀ ਕਹਿਣਾ ਚਾਹੋ?
ਨਹੀਂ ਜੀ, ਇਹ ਝੂਠੀ ਗੱਲ ਆ, ਕੋਈ 2 ਤਰੀਕ ਵਾਲੀ ਗੱਲ ਨਹੀਂ ਹੋਈ, ਇਹ ਅਫਵਾਹਾਂ ਨੇ।
ਨਹੀਂ, ਚੱਲ ਰਿਹਾ ਉਹ ਟੀਵੀ ਤੇ।
ਨਹੀਂ, ਇਹ ਚੱਲ ਰਹੀਆਂ ਨੇ, ਤੁਹਾਨੂੰ ਵੀ ਪਤਾ, ਮੀਡੀਆ ਨੂੰ ਵੀ ਪਤਾ। ਛੋਟੀ ਗੱਲ ਹੁੰਦੀ ਆ, ਵੱਡੀ ਬਣਾ ਕੇ ਛੱਡੀ ਜਾਂਦੀ ਹੈ, ਪਰ ਇਹ ਗਲਤ ਆ, ਕੋਈ ਵਿਵਾਦ ਨਹੀਂ। ਅਸੀਂ ਕਿਸਾਨ ਸਾਡੇ ਭਰਾ ਨੇ, ਅਸੀਂ ਕਿਸਾਨਾਂ ਨੂੰ ਨਾਲ ਲੈਣਾ ਚਾਹੁੰਦੇ ਆ। ਅਗਰ ਕਿਸਾਨ ਜੇ ਸਾਡਾ ਕੈਂਡੀਡੇਟ ਸੈਂਟਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਾਊਗਾ ਤਾਂ ਇੱਥੋਂ ਦੇ ਕਿਸਾਨਾਂ ਦੀ ਆਵਾਜ਼ ਨੂੰ ਲੈ ਕੇ ਜਾਊਗਾ। ਕਿਸਾਨ ਆਪਦੀ ਟੀਮ ਬਣਾਉਣ, ਅਸੀਂ ਉਹਨਾਂ ਨਾਲ ਜਾਣ ਨੂੰ ਤਿਆਰ ਆ। ਉਹਨਾਂ ਦਾ ਜੋ ਸੁਝਾਅ ਉਹਨੂੰ ਪੂਰਾ ਕਰਨ ਨੂੰ ਅਸੀਂ ਜ਼ੋਰ ਪਾਵਾਂਗੇ, ਹੋਊਗਾ, ਕਿਉਂ ਨਹੀਂ ਹੋਊਗਾ?
ਜੀ ਜੀ ਜੀ, ਪਰ ਵਿਰੋਧ ਤੁਹਾਡਾ ਜਾਰੀ, ਜਿਵੇਂ ਇੱਥੇ ਲਾਸਟ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆ ਗਏ ਸੀ, ਪਰ arvind khna ਜੀ ਨੇ ਉਹਨਾਂ ਨੂੰ ਸਾਫ਼ ਜਵਾਬ ਦੇਤਾ ਕਿ ਮੈਂ ਇਹਨਾਂ ਨਾਲ ਗੱਲ ਨਹੀਂ ਕਰਨੀ ਚਾਹੁੰਦਾ।
ਨਹੀਂ, ਗੱਲ ਤਾਂ ਦੇਖੋ, ਜੇ ਉਹ ਕਿਸਾਨ ਹੋਣ ਅਸੀਂ
ਨਹੀਂ, ਭੱਜੇ ਨੇ arvind khna ਜੀ ਇੱਥੇ ਕਿਸਾਨਾਂ ਦੇ ਸਵਾਲਾਂ ਤੋਂ ਭੱਜੇ ਨੇ।
ਨਹੀਂ, ਕੋਈ ਭੱਜਣ ਵਾਲਾ ਨਹੀਂ। ਜਵਾਬ ਦੇਖੋ, ਤੁਸੀਂ ਹੁਣ ਜਵਾਬ ਲੈਂਦੇ ਹੋ, ਇੱਕ ਸੰਵਿਧਾਨਕ ਤੌਰ ਤੇ ਜਵਾਬ ਲੈਣਾ, ਅਸੀਂ ਦਿੰਦੇ ਹਾਂ। ਉਹ ਆਉਣ ਡਿਬੇਟ ਦੇ ਵਿੱਚ, ਇੱਕ ਪ੍ਰੇਮ ਨਾਲ ਜੋ ਜਵਾਬ ਉਹਨਾਂ ਨੇ ਸਾਡੇ ਨਾਲ ਡਿਬੇਟ ਦੇ ਵਿੱਚ ਖੜਨ, ਅਸੀਂ ਉਹਨਾਂ ਨੂੰ ਕੁਐਸਚਨ ਉਹ ਸਾਨੂੰ ਕਰਨ, ਉੱਤਰ ਦੇਵਾਂਗੇ।
ਨਹੀਂ, ਉਹਨਾਂ ਨੇ ਕਿਹਾ ਗਿਆ ਸੀ, ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਸੀ, ਪਰ ਉਹਨਾਂ ਨੇ ਸਾਫ਼ ਜਵਾਬ ਦਿੱਤਾ ਕਿ ਮੈਂ ਉਹਨਾਂ ਨਾਲ ਕੋਈ ਬਿਆਨਬਾਜ਼ੀ ਨਹੀਂ ਕਰਨੀ।
ਨਹੀਂ, ਜਵਾਬ ਕੋਈ ਨਹੀਂ, ਉਹ ਥੋੜ੍ਹੇ ਜਿਹੇ ਸ਼ਰਾਰਤੀ ਆਨਸਰ ਹੁੰਦੇ ਨੇ। ਜੇ ਕਿਸਾਨ ਹੋਣ ਤਾਂ arvind khna ਜੀ ਗੱਲ ਕਰਨਗੇ। ਕਿਸਾਨਾਂ ਨਾਲ ਤਾਂ ਇੱਥੇ ਗੱਲ ਕਰ ਰਹੇ ਸੀ ਜਿੱਥੇ ਕਿਸਾਨ ਬੈਠੇ ਸੀਗੇ ਆਹ ਸਟੇਜ ਦੇ ਸਾਹਮਣੇ।
ਜੀ ਜੀ ਜੀ, ਧੰਨਵਾਦ।